ਇੱਕ ਬੇਨਤੀ ਹੈ ਯਾਰ, ਇੱਥੇ ਜਿਹੜੇ ਸਾਡੇ ਵੀਰ ਹੈ ਲਾਈਵ ਵਾਲੇ, ਪੰਜਾਬ ਸਪੋਰਟਸ ਤੇਰਾਂ ਤੇਰਾਂ ਲਾਈਵ ਵਾਲੇ ਵੀਰ ਹੈ, ਉਹਨਾਂ ਦੀ ਗੱਡੀ ਬਿਲਕੁਲ ਸਟੇਜ ਦੇ ਲਾਗੇ ਖੜੀ ਹੈ। ਕੁਝ ਵੀਰ ਉਹਨਾਂ ਦੀ ਗੱਡੀ ਦੇ ਮਗਰਲੇ ਦੋਨਾਂ ਟਾਇਰਾਂ ਦੀ ਹਵਾ ਕੱਢ ਗਏ,
ਉਧਰ ਨਾਲ ਹੀ ਬਾਬੀ ਜੰਗ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਨਾਲ ਸਾਡੇ ਸ਼ਿੰਦੀ ਨੰਬਰਦਾਰ ਜੀ।
ਜੋ ਕਿ ਬੜੀ ਮਾੜੀ ਗੱਲ ਹੈ ਯਾਰ। ਜੇਕਰ ਕੋਈ ਕਿਸੇ ਨੂੰ ਕੋਈ ਤਕਲੀਫ ਹੈ, ਕੋਈ ਰੰਜਿਸ਼ ਹੈ ਤੇ ਅਗਲੇ ਨਾਲ ਗੱਲ ਕਰ ਲਓ, ਪਰ ਇਸ ਤਰ੍ਹਾਂ ਦੀਆਂ ਕੋਝੀਆਂ ਹਰਕਤਾਂ ਇਹ ਚੰਗੀਆਂ ਨਹੀਂ ਲੱਗਦੀਆਂ। ਦੇਖੋ, ਤੁਸੀਂ ਉਹਨਾਂ ਦੇ ਲਾਈਵ ਵਾਲਿਆਂ ਦੇ ਗੱਡੀ ਦੇ ਮਗਰਲੇ ਦੋਨਾਂ ਟਾਇਰਾਂ ਦੀ ਹਵਾ ਕੱਢ ਗਏ ਹੋ ਨਾ, ਇਹ ਕੋਈ ਚੰਗੀ ਗੱਲ ਨਹੀਂ। ਜੇਕਰ ਕੋਈ ਗੱਲਬਾਤ ਹੈ ਵੀਰ, ਬੈਠ ਕੇ ਹੱਲ ਕਰ ਲਓ ਯਾਰ, ਇਦਾਂ ਦੀਆਂ ਹਰਕਤਾਂ ਨਾ ਕਰੋ ਪਲੀਜ਼। ਇਹ ਜਿਹੜਾ ਮੇਲਾ ਹੈ ਬਾਬਾ ਜੀ ਦਾ ਮੇਲਾ ਏ, ਬਾਬਾ ਵਿਸਾਖਾ ਸਿੰਘ ਜੀ ਦੀ ਧਰਤੀ ਹੈ ਔਰ ਇਹ ਸਾਰਿਆਂ ਦਾ ਸਾਂਝਾ ਮੇਲਾ ਹੈ, ਤੁਹਾਡਾ ਆਪਣਾ ਮੇਲਾ ਹੈ, ਇਹ ਇਲਾਕੇ ਦਾ ਮੇਲਾ ਹੈ। ਇਸ ਕਰਕੇ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਉਹ ਸ਼ੋਭਾ ਨਹੀਂ ਦਿੰਦੀਆਂ। ਕਿਰਪਾ ਕਰਕੇ ਇਹੋ ਜਿਹੀ ਸ਼ਰਾਰਤਬਾਜ਼ੀ ਨਾ ਕਰੋ।
ਹੈਲ
ਜੇ ਨਾ ਕਰੋ, ਜੇਕਰ ਇਹੋ ਜਿਹਾ ਕੋਈ ਸ਼ਰਾਰਤਬਾਜ਼ੀ ਕਰਦਾ ਪਕੜਿਆ ਗਿਆ ਤੇ ਫਿਰ ਉਹ ਆਪਣਾ ਜ਼ਿੰਮੇਵਾਰ ਬਾਈ ਆਪ ਹੋਵੇਗਾ।
ਬਾਈ ਜੀ, ਇਧਰ ਸਾਡਾ ਵੀਰ।